ਆਪ ਜੀ ਨੂੰ ਭਲੀ ਭਾਂਤ ਪਤਾ ਹੈ ਕਿ ਇਹ ਜਿਹੜਾ ਰੋਡ ਹੈ, ਬਹੁਤ ਹੀ ਪੱਚੀ ਸਾਲ ਤੋਂ ਖਰਾਬ ਸੀ। ਗੁਰੂ ਦੀ ਰਹਿਮਤ ਹੋਈ ਆ, ਸੰਗਤਾਂ ਦਾ ਸਹਿਯੋਗ ਆ, ਇਹ ਰੋਡ ਫੋਰ ਲੇਨ ਬਣਾਇਆ ਜਾ ਰਿਹਾ। ਗੁਰੂ ਕਿਰਪਾ ਕਰਨ ਅੱਜ ਸਾਡੇ ਕੋਲ ਸਾਡੇ ਸਤਿਕਾਰਯੋਗ ਭਾਈ ਸਾਹਿਬ ਭਾਈ ਗੁਰਦਿਆਲ ਸਿੰਘ ਜੀ, ਭਾਈ ਗੁਰਦਿਆਲ ਸਾਹਿਬ, ਪ੍ਰਿੰਸੀਪਲ ਸਾਹਿਬ ਜੀ, ਬਾਬਾ ਲੱਖਾ ਸਿੰਘ ਜੀ ਸ਼ਹੀਦੀ ਬਾਗ ਤੋਂ, ਪੜਵਾਲ ਸਾਹਿਬ, ਬੈਂਸ ਸਾਹਿਬ, ਮੈਂ ਕਿੰਨੇ ਕੁ ਨਾਂ ਲਵਾਂ ਜਿਹੜੀਆਂ ਇੱਥੇ ਰੂਹਾਂ ਸਾਡੇ ਕੋਲ ਇੱਥੇ ਆਈਆਂ ਹੋਈਆਂ ਨੇ। ਕੇ ਟੀ ਸੀ ਫਰਮ ਵੱਲੋਂ, ਉਹਨਾਂ ਦੇ ਡਰਾਈਵਰਾਂ ਵੱਲੋਂ ਆਪਣੀ ਕਿਰਤ ਕਮਾਈ ਨੂੰ ਸਫਲ ਕਰਦੇ ਹੋਇਆਂ ਇਸ ਰੋਡ ਦੇ ਵਿੱਚ ਯੋਗਦਾਨ ਪਾਇਆ ਗਿਆ ਹੈ। ਗੁਰੂ ਕਿਰਪਾ ਕਰਨ, ਰਹਿਮਤ ਕਰਨ, ਕੇ ਟੀ ਸੀ ਫਰਮ ਨੂੰ ਚੜ੍ਹਦੀ ਕਲਾ ਵਿੱਚ ਰੱਖਣ ਤੇ ਡਰਾਈਵਰਾਂ ਨੂੰ ਦੇਹ ਅਰੋਗਤਾ, ਤੰਦਰੁਸਤੀ, ਗੱਡੀਆਂ ਚਲਾਉਣ ਵਾਸਤੇ ਉਹਨਾਂ ਨੂੰ ਹਿੰਮਤ ਬਲ ਬਖਸ਼ਣ, ਉਹਨਾਂ ਦੇ ਪਰਿਵਾਰਾਂ ਵਿੱਚ ਸੁੱਖ ਸ਼ਾਂਤੀ ਰਹਿਮਤ ਬਣੀ ਰਹੇ। ਇਹ ਸਭ ਵਡਿਆਈ ਗੁਰੂ ਨਾਨਕ ਦੀ ਆ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਮ ਨਾ ਜਾਣੇ ਮੇਰਾ। ਕਾਰ ਸੇਵਾ ਸੰਪਰਦਾਇ ਸ੍ਰੀ ਮਾਨ ਸੰਤ ਬਾਬਾ ਸੇਵਾ ਸਿੰਘ ਜੀ, ਸੰਤ ਬਾਬਾ ਭਾਗ ਸਿੰਘ ਜੀ, ਸੰਤ ਬਾਬਾ ਲਾਭ ਸਿੰਘ ਜੀ, ਸੰਤ ਬਾਬਾ ਹਰਭਜਨ ਸਿੰਘ ਜੀ ਭਲਵਾਨ, ਇਸ ਟਾਈਮ ਜਥੇ ਦੇ ਮੁਖੀ ਬਾਬਾ ਸੁੱਚਾ ਸਿੰਘ ਦੀ ਅਗਵਾਈ ਵਿੱਚ ਇਲਾਕੇ ਦੀਆਂ ਸੰਗਤਾਂ, ਜਿਵੇਂ ਕਿ ਸ਼ਹੀਦੀ ਬਾਗ ਤੋਂ ਬਾਬਾ ਗੁਰਦੇਵ ਸਿੰਘ ਜੀ, ਉਹਨਾਂ ਦਾ ਬਹੁਤ ਵੱਡਾ ਯੋਗਦਾਨ ਆ। ਭਾਈ ਸਾਹਿਬ ਭਾਈ ਮਹਿੰਦਰ ਸਿੰਘ ਜੀ ਇੰਗਲੈਂਡ ਵਾਲੇ, ਯੂਕੇ ਵਾਲੇ, ਨਿਸ਼ਕਾਮ ਸਿੰਘ ਜਥਾ ਵਾ। ਇਹਦਾ ਕਿੰਨਾ ਕਿੰਨਾ ਦੇ ਨਾਂ ਲਈਏ, ਜਿਵੇਂ ਕਿ ਇੱਥੇ ਸਾਡੇ ਨਜ਼ਦੀਕ ਹੀ ਸਿੰਘਪੁਰਾ, ਇੱਥੇ ਨਾਕਾ ਮਸ਼ਹੂਰ ਆ, ਉੱਥੇ ਚੇਚੀ ਫਰਮ ਵਾਲੇ ਆ। ਯਾਨੀ ਕਿ ਅੱਜ ਅਸੀਂ ਫੋਰ ਲਾਈਨ ਦਾ ਇੱਕ ਡੈਮੋ ਤਿਆਰ ਕੀਤਾ ਸੀ, ਉੱਥੇ ਲੁੱਕ ਪਾਉਣ ਦੀ ਤਿਆਰੀ ਚੱਲ ਰਹੀ ਆ। ਗੁਰੂ ਕਿਰਪਾ ਕਰਨ, ਰਹਿਮਤ ਕਰਨ ਸਾਡੇ ਪਾਲੀ ਵੀਰ ਜੀ, ਜਿਹੜੇ ਕਿ ਹਰ ਸਮੇਂ ਜਿੰਨੇ ਵੀ ਕਾਰਜ ਹੋ ਰਹੇ ਨੇ, ਰੋਜ਼ਾਨਾ ਰੋਜ਼ਾਨਾ ਅਪਡੇਟ ਕਰਕੇ ਉਹ ਵੀਡੀਓ ਪਾ ਕੇ ਵੀ ਸੰਗਤਾਂ ਨੂੰ ਜਾਗਰੂਕ ਕਰਦੇ ਆ। ਗੁਰੂ ਕਿਰਪਾ ਕਰਨ, ਰਹਿਮਤ ਕਰਨ ਕਿ ਇਸੇ ਤਰ੍ਹਾਂ ਹੀ ਗੁਰੂ ਦੀ ਬਖਸ਼ਿਸ਼ ਹੋਵੇ। ਸਾਡੇ ਸਤਿਕਾਰਯੋਗ ਸ਼ਮਸ਼ੇਰ ਸਿੰਘ ਜੀ ਡੂਮੇਵਾਲ, ਯਾਨੀ ਕਿ ਬੜੇ ਲਿਖਾਰੀ ਵੀ ਬਹੁਤ ਤਗੜੇ ਨੇ। ਇਹ ਸਾਡੇ ਨਾਲ ਇਹਨਾਂ ਦਾ ਪੁਰਾਣਾ ਜਿਵੇਂ ਕਿ ਰਿਸ਼ਤਾ ਹੁੰਦਾ ਕਾਰ ਸੇਵਾ ਦੇ ਨਾਲ, ਇਹ ਬੜੇ ਸੁਚੱਜੇ ਢੰਗ ਦੇ ਨਾਲ ਸਾਡੇ ਨਾਲ ਚੌਵੀ ਘੰਟੇ ਜਿਹੜਾ ਵੀ ਕੋਈ ਕਾਰਜ ਕਰਨਾ ਹੁੰਦਾ, ਉਹਨੂੰ ਵਿਚਾਰਿਆ ਜਾਂਦਾ ਵੀ ਆਉਣ ਵਾਲਾ ਅਗਲਾ ਜਿਹੜਾ ਸਟੈਪ ਆ ਉਹ ਕਿਵੇਂ ਕਰਨਾ। ਕਿ ਗੁਰੂ ਕਿਰਪਾ ਕਰਨ। ਜਿਵੇਂ ਕਿ ਸੰਗਤਾਂ ਨੇ ਇਸ ਰੋਡ 'ਤੇ ਜਿਹੜੇ ਜਾਂਦੇ ਸੀ, ਜਿਹੜੇ ਦੂਰ ਦੁਰੇਡੇ ਤੋਂ ਆਉਣ ਵਾਲੇ ਸੀ, ਉਹਨਾਂ ਨੂੰ ਤੇ ਸਾਹਮਣਾ ਕਰਨਾ ਪੈਂਦਾ ਸੀ, ਕਿਉਂਕਿ ਆਉਂਦੇ ਸੀ ਦੂਰੋਂ, ਪਤਾ ਨਹੀਂ ਜਿਹੜੇ ਲੋਕਲ ਲੋਕ ਸੀ ਉਹਨਾਂ ਨੂੰ ਬਹੁਤ ਵੱਡਾ ਸਾਹਮਣਾ ਕਰਨਾ ਪੈਂਦਾ ਸੀ ਇਸ ਰੋਡ ਦੇ ਉੱਤੋਂ ਦੀ। ਖੱਡੇ ਬਹੁਤ ਵੱਡੇ ਸੀਗੇ, ਚਾਰ ਚੁਫੇਰੇ ਝਾੜੀਆਂ ਸੀ, ਜੰਗਲ ਸੀ। ਜਦੋਂ ਇੱਥੇ ਆਣ ਕੇ ਸੇਵਾ ਕੀਤੀ ਸ਼ੁਰੂ ਕੀਤੀ ਆ, ਉਦੋਂ ਸਾਨੂੰ ਕਈ ਗੱਲਾਂ ਦੇ ਇੱਥੇ ਆਣ ਕੇ ਪਤਾ ਲੱਗਾ ਵੀ ਜਿਹੜੇ ਲੋਕਲ ਲੋਕ ਸੀ ਉਹ ਕਹਿੰਦੇ ਵੀ ਜਦੋਂ ਸ਼ਾਮ ਨੂੰ ਨੌ, ਸਾਢੇ ਨੌ, ਦਸ ਦਾ ਟਾਈਮ ਹੋ ਜਾਂਦਾ ਸੀ, ਅਸੀਂ ਮੋਟਰਸਾਈਕਲ ਲੈ ਕੇ ਨਹੀਂ ਜਾਂਦੇ। ਕਈ ਚੋਰੀਆਂ ਵੀ ਹੁੰਦੀਆਂ ਸੀ, ਲੋਕ ਇੱਥੇ ਚੋਰੀ ਵੀ ਕਰਦੇ ਸੀ, ਗੱਡੀਆਂ ਖਰਾਬ ਹੋ ਜਾਂਦੀਆਂ ਸੀ, ਬੜੀ ਪਰੇਸ਼ਾਨੀ ਆਉਂਦੀ ਸੀ। ਮਹਾਰਾਜ ਨੇ ਕਿਰਪਾ ਕੀਤੀ ਆ, ਬਖਸ਼ਿਸ਼ ਕੀਤੀ ਆ, ਇਹ ਜਿਹੜਾ ਰੋਡ ਬਣ ਜਾ ਰਿਹਾ। ਜੇ ਸੰਗਤਾਂ ਨੇ ਸੰਤਾਪ ਹੰਢਾਇਆ ਗੁਰੂ ਦੀ ਕਿਰਪਾ ਨਾਲ, ਸੰਗਤ ਦੇ ਸਹਿਯੋਗ ਨਾਲ, ਤੇ ਹੁਣ ਰੋਡ ਇੱਦਾਂ ਦਾ ਬਣੇਗਾ ਕਿ ਜਿਹੜੇ ਲੋਕ ਇੱਥੋਂ ਡਰਦੇ ਸੀ ਲੰਘਦੇ, ਵਾਇਆ ਰੋਪੜ ਹੋ ਕੇ ਆਉਂਦੇ ਸੀ, ਉਹ ਹੁਣ ਇਸ ਰੋਡ ਥਾਣੀ ਜ਼ਰੂਰ ਜਾਇਆ ਕਰਨਗੇ। ਗੁਰੂ ਨੇ ਜੇ ਰਹਿਮਤ ਕੀਤੀ, ਇਸ ਰੋਡ ਨੂੰ ਫੋਰ ਲੇਨ 'ਤੇ ਬਣਾਉਣਾ ਹੀ ਬਣਾਉਣਾ। ਇਹਦੇ ਨਾਲ ਜਿਹੜੇ ਗ੍ਰੀਨਰੀ ਆ, ਬੂਟੇ ਲਾਏ ਜਾਣਗੇ, ਬੂਟੇ ਇੱਦਾਂ ਦੇ ਲਾਏ ਜਾਣਗੇ ਜਿਹੜੇ ਸਾਡੇ ਪੰਜਾਬ ਦੇ ਵਿਰਸੇ ਦੇ ਵਿੱਚ ਬੂਟੇ ਆ, ਜਿਹਦੇ ਵਿੱਚ ਗੁਰਬਾਣੀ ਦਾ ਵਿੱਚ ਵੀ ਜ਼ਿਕਰ ਆਉਂਦਾ ਜਿਹਨਾਂ ਬੂਟਿਆਂ ਦਾ, ਜਿਵੇਂ ਅੰਬ ਆ, ਜਾਮਨੂੰ ਆ, ਤੂਤ ਆ, ਟਾਹਲੀ ਆ, ਕਰੀਰ ਆ, ਜੰਡ ਆ, ਫਲਾਈ ਆ, ਸਿੰਬਲ ਆ, ਕਿੰਨੇ ਕੁ ਨਾਂ ਲਏ ਜਾਣ, ਯਾਨੀ ਕਿ ਜਿੰਨੇ ਵੀ ਇਹ ਦਰਖਤ ਹੋਣਗੇ ਇਸ ਰੋਡ ਦੇ ਉੱਤੇ ਉਹਨਾਂ ਦਾ ਵਿਸਤਾਰ ਕੀਤਾ ਜਾਏਗਾ, ਬੂਟੇ ਲਾਏ ਜਾਣਗੇ। ਸੰਗਤਾਂ ਜਦੋਂ ਇਸ ਰਸਤੇ ਰਾਹੀਂ ਗੁਜ਼ਰਨਗੀਆਂ, ਲੰਘਣਗੀਆਂ, ਜਾਣਗੀਆਂ, ਉਹਨਾਂ ਨੂੰ ਇੱਕ ਬਹੁਤ ਹੀ ਸਕੂਨ ਮਿਲੇਗਾ। ਨਾਲੇ ਸਾਡੀ ਆਉਣ ਵਾਲੀ ਜਨਰੇਸ਼ਨ ਨੂੰ ਪਤਾ ਲੱਗੇਗਾ ਕਿ ਸਾਡੇ ਜਿਹੜੇ ਪੁਰਾਤਨ ਵਿਰਸੇ ਦੇ ਬੂਟੇ ਆ ਉਹ ਕਿਹੜੇ ਕਿਹੜੇ ਨੇ, ਉਹਨਾਂ ਦੀ ਨੇਮ ਪਲੇਟ ਨਾਲ ਲਾਈ ਜਾਏਗੀ। ਗੁਰੂ ਕਿਰਪਾ ਕਰਨ ਅਸੀਂ ਬੇਨਤੀ ਕਰ ਰਹੇ ਹਾਂ ਕਿ ਜਿਵੇਂ ਸੰਗਤਾਂ ਨੇ ਅੱਗੇ ਬਹੁਤ ਵੱਡਾ ਸਹਿਯੋਗ ਕੀਤਾ, ਆਉਣ ਵਾਲੇ ਸਮੇਂ ਦੇ ਵਿੱਚ ਇਸ ਤਰ੍ਹਾਂ ਸਹਿਯੋਗ ਬਣਾਈ ਰੱਖਣ ਤੇ ਜਿਹੜੇ ਕਾਰਜ ਉਹ ਛੇਤੀ ਸੰਪੂਰਨ ਹੋਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਅਨੰਦਪੁਰ ਸਾਹਿਬ ਤੋਂ ਗੜਸ਼ੰਕਰ ਜੋ ਡੈਮੋ ਤਿਆਰ ਹੋ ਰਹੀ ਹੈ, ਸਾਹਮਣੇ ਜਿਹੜੀ ਲੁੱਕ ਦੀ ਮਸ਼ੀਨ ਉਹ ਵੀ ਆ ਚੁੱਕੀ ਹੈ, ਉਹ ਵੀ ਤੁਹਾਨੂੰ ਨਜ਼ਦੀਕ ਕਰਕੇ ਦੱਸਦੇ ਹੈ। ਤੇ ਜਿਹੜਾ ਪਲਾਂਟ ਹੈ ਉੱਥੋਂ ਬਾਬਾ ਜੀ ਆ ਰਹੇ ਹੈ। ਮੱਖੂਪੁਰ ਚੇਚੀ ਕੰਟਰੈਕਸ਼ਨ ਕੰਪਨੀ ਜਿਹੜੇ ਉਹਨਾਂ ਵੱਲੋਂ ਵੀ ਆਪਣਾ ਜਿਹੜਾ ਮਾਲ ਹੁਣ ਭੇਜਿਆ ਜਾਣਾ ਇੱਥੇ, ਜੋ ਵੀ ਡਾਇਰੈਕਸ਼ਨ ਬਣਨੀ ਹੈ। ਮੱਖੂਪੁਰ ਚੇਚੀ ਟਰਾਂਸਪੋਰਟ ਜਿਹੜੀ ਕੰਪਨੀ ਹੈ ਉਹਨਾਂ ਵੱਲੋਂ ਜਿਹੜੀ ਸਾਰੀ ਡਾਇਰੈਕਸ਼ਨ ਤਿਆਰ ਕੀਤੀ ਜਾਣੀ ਹੈ ਡਰਾਇੰਗ, ਸੋ ਉਹਨਾਂ ਦੀ ਇਹੀ ਸੇਵਾ ਹੈ ਜੀ ਵੀ ਕਿਸ ਤਰ੍ਹਾਂ ਕਿੱਥੇ ਕਿਆ ਬਣਨਾ ਹੈ, ਕਿਆ ਕਰਨਾ। ਸਾਹਮਣੇ ਲੁੱਕ ਵਾਲੀ ਸਾਡੀ ਮਸ਼ੀਨ ਹੈ, ਉਹ ਲੁੱਕ ਗਰਮ ਕਰਨ ਲੱਗ ਗਈ ਹੈ। ਤੇ ਉਸ ਦੇ ਨਾਲ ਦੀ ਨਾਲ ਜੋ ਕੱਲ੍ਹ ਕੰਮ ਹੋਇਆ ਉਹਦੇ ਬਾਰੇ ਵੀ ਤੁਹਾਨੂੰ ਚਾਨਣਾ ਪਾਉਂਦੇ ਹਾਂ।
ਸੋ ਸੰਤ ਮਹਾਂਪੁਰਸ਼ ਬਾਬਾ ਸੇਵਾ ਸਿੰਘ, ਬਾਬਾ ਭਾਗ ਸਿੰਘ, ਬਾਬਾ ਲਾਭ ਸਿੰਘ ਤੇ ਬਾਬਾ ਭਲਵਾਨ ਜੀ ਤੇ ਭਾਈ ਸਾਹਿਬ ਭਾਈ ਮਹਿੰਦਰ ਸਿੰਘ ਯੂਕੇ ਵਾਲੇ, ਬਾਬਾ ਖੜਕ ਸਿੰਘ ਜੀ ਚੰਦਪੁਰ ਬੇਲੇ ਵਾਲੇ ਤੇ ਗੁਰਚਰਨ ਸਿੰਘ ਪਠਲਾਵੇ ਵਾਲੇ। ਸੋ ਇਸ ਮਹਾਨ ਕਾਰਜ ਸੇਵਾ ਦੇ ਵਿੱਚ ਜਿਹੜਾ ਬਹੁਤ ਵੱਡਾ ਯੋਗਦਾਨ ਰਿਹਾ ਹੈ ਬਾਬਾ ਗੁਰਦੇਵ ਸਿੰਘ ਸ਼ਹੀਦ ਬਾਗ ਵਾਲੇ। ਸੋ ਬਹੁਤ ਜਲਦ ਇਹ ਰੋਡ ਬਣ ਕੇ ਤਿਆਰ ਹੋ ਜਾਣਾ ਹੈ। ਇਸ ਟਾਈਮ ਅਸੀਂ ਅਨੰਦਪੁਰ ਸਾਹਿਬ ਤੋਂ ਗੜਸ਼ੰਕਰ ਰੋਡ ਸਿੰਘਪੁਰ ਖੜ੍ਹੇ ਹਾਂ, ਜਿੱਥੇ ਕਿ ਲੁੱਕ ਪਾਉਣ ਵਾਸਤੇ ਬੈੱਡ ਤਿਆਰ ਕੀਤਾ ਗਿਆ ਹੈ। ਪਹਿਲਾਂ ਇੱਥੋਂ ਰੇਤਾ ਪੱਟ ਕੇ ਗ੍ਰੈਮਰ ਪਾਇਆ ਗਿਆ ਹੈ। ਗ੍ਰੈਮਰ ਤੋਂ ਬਾਅਦ ਸਾਧ ਸੰਗਤ ਜੀ ਬੈੱਡ ਮੈਕਸ ਪਿਆ ਹੈ। ਬੈੱਡ ਮੈਕਸ ਤੋਂ ਬਾਅਦ ਇੱਕ ਹੋਰ ਪਰਮਾਲ ਪਿਆ ਹੈ। ਉਸ ਤੋਂ ਬਾਅਦ ਫਿਰ ਜਾ ਕੇ ਇੱਥੇ ਜਿਹੜੀ ਲੁੱਕ ਹੈ ਉਹਦਾ ਛਿੜਕਾਅ ਕੀਤਾ ਗਿਆ ਹੈ, ਬੈੱਡ ਬਣਾਇਆ ਗਿਆ ਹੈ। ਸੈਂਟਰ ਦੇ ਵਿੱਚ ਤੁਹਾਨੂੰ ਦੱਸ ਦਈਏ ਜਿੱਥੇ ਕਿ ਵਧੀਆ ਵਧੀਆ ਫੁੱਲ ਬੂਟੇ ਲੱਗਣੇ ਹੈ। ਬਾਬਾ ਜੀ ਨਾਲ ਹੁਣ ਵੀ ਗੱਲਬਾਤ ਹੋਈ ਹੈ। ਸਾਈਡਾਂ 'ਤੇ ਜਿਹੜੇ ਦਰਖਤ ਹਰੇਕ ਪੰਜਾਹ ਫੁੱਟ 'ਤੇ ਕਿਤੇ ਔਲੇ ਦਾ ਦਰਖਤ, ਕਿਤੇ ਜਾਮਣ ਦਾ, ਕਿਤੇ ਅੰਬ ਦਾ, ਫਲਾਂ ਦੇ ਦਰਖਤ ਲਾਏ ਜਾਣੇ ਆ, ਕਿਉਂਕਿ ਇਹ ਦਸ ਕਿਲੋਮੀਟਰ ਘੱਟ ਆ। ਇੱਥੇ ਪੁਰਾਤਨ ਜਿਹੜੇ ਪੰਛੀ ਹੈ, ਪੰਛੀਆਂ ਦੀਆਂ ਪ੍ਰਜਾਤੀਆਂ ਉਹ ਵੀ ਬਹੁਤ ਨੇ ਅਤੇ ਜੰਗਲੀ ਜਾਨਵਰ ਜਿਹੜੇ ਉਹ ਵੀ ਬਹੁਤ ਨੇ, ਕਿਉਂਕਿ ਉਹਨਾਂ ਦਾ ਜਿਹੜਾ ਰੋਡ ਦੇ ਨਾਲ ਦੀ ਨਾਲ ਉਹਨਾਂ ਨੂੰ ਫਲਾਂ ਦੇ ਦਰਖਤ ਲਾਏ ਜਾਣੇ ਆ, ਤਾਂ ਜੋ ਜਿੱਥੇ ਇਹ ਆਮ ਇਨਸਾਨ ਵਾਸਤੇ ਬਹੁਤ ਵਧੀਆ ਵਧੀਆ ਅਜੂਬਾ ਬਣਨਾ ਹੈ। ਅਤੇ ਜੋ ਕਿ ਪਿਛਲੀਆਂ ਸਰਕਾਰਾਂ ਦੇ ਟਾਈਮ ਵੀਹ ਪੱਚੀ ਸਾਲ ਤੋਂ ਇੱਥੇ ਕਿਸੇ ਨੇ ਸਾਰ ਨਹੀਂ ਪੁੱਛੀ ਅਤੇ ਕਿਲ੍ਹਾ ਆਨੰਦਗੜ੍ਹ ਵੱਲੋਂ ਨਿਰੰਤਰ ਜਿਹੜੀ ਸੇਵਾ ਰੋਡ ਦੀ ਦੋ ਢਾਈ ਮਹੀਨਿਆਂ ਤੋਂ ਚੱਲ ਰਹੀ ਹੈ। ਅੱਜ ਇੱਥੇ ਲੁੱਕ ਪੈ ਰਹੀ ਹੈ ਅਤੇ ਵੱਖ ਵੱਖ ਮਹਾਨ ਜਿਹੜੀਆਂ ਸ਼ਖਸੀਅਤਾਂ ਹੈ ਉਹ ਇੱਥੇ ਪੁੱਜੀਆਂ ਹੋਈਆਂ ਹੈ। ਦਾਸ Harpal Singh Palli, JAL Sawa ਜੰਗਲੀ ਜੀਵ ਜੰਤੂਆਂ ਦੀ ਕਾਨਪੁਰ ਖੂਹੀ ਤੋਂ ਲਗਾਤਾਰ ਤੁਹਾਡੀ ਸੇਵਾ ਦੇ ਵਿੱਚ। ਇਸੇ ਤਰ੍ਹਾਂ ਸਾਡੀ ਜਿਹੜੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਲਾਇਕ ਕਰਿਆ ਕਰੋ, ਕਮੈਂਟ ਕਰਿਆ ਕਰੋ ਵਧੀਆ ਵਧੀਆ। ਦੇਖੋ ਬਹੁਤ ਵੱਡੇ ਕਾਰਜ ਹੈ। ਲੁੱਕ ਹੈ ਜਿਹੜੀ ਲਗਭਗ ਦਸ ਕੁ ਹਜ਼ਾਰ ਦੇ ਲਾਗੇ ਇੱਕ ਡਰਮ ਬਣ ਜਾਂਦਾ ਹੈ। ਸੋ ਸਾਧ ਸੰਗਤ ਜੀ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।